ਅੱਜ ਜੀ ਜੋ ਬੀਜੇਪੀ ਦੇ ਮਾਨਸਾ ਜ਼ਿਲ੍ਹੇ ਦੇ ਪ੍ਰਧਾਨ ਰਾਕੇਸ਼ ਜੈਨ ਜੀ ਦੇ ਜੋ ਧਰਨਾ ਲੱਗਿਆ ਸੰਯੁਕਤ ਮੋਰਚੇ ਦਾ, ਸੰਯੁਕਤ ਮੋਰਚੇ ਦੇ ਇੱਕ ਫੈਸਲਾ ਕੀਤਾ ਵੀ ਜੋ ਮੋਦੀ ਸਰਕਾਰ ਸਾਡੇ ਕਿਸਾਨਾਂ ਤੇ ਬਾਰਡਰਾਂ ਤੇ ਜ਼ਬਰ ਢਾਹ ਰਹੀ ਹੈ, ਸਾਡੇ ਕਿਸਾਨ, ਸਾਡਾ ਮਜ਼ਦੂਰ ਉੱਥੇ ਜੋ ਆਪਣੀਆਂ ਮੰਗਾਂ ਲਈ ਸੰਘਰਸ਼ ਕਰ ਰਿਹਾ ਹੈ, ਉਹਨਾਂ ਨੂੰ ਰੋਕ ਕੇ ਵੱਡੇ ਵੱਡੇ ਬਾਰਡਰਾਂ ਤੇ ਕੰਧਾਂ ਕੱਢ ਕੇ, ਗੋਲੇ ਦਾਗ ਕੇ, ਸੋ ਜੋ ਉਹਨਾਂ ਦੇ ਹਾਲਾਤ ਨੇ ਉਹ ਸਾਹਮਣੇ ਨੇ, ਉਹਨਾਂ ਨੂੰ ਵਾਚ ਕਰਦੇ ਹੋਏ ਸੰਯੁਕਤ ਮੋਰਚੇ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਆਗੂ ਨੇ ਬੀਜੇਪੀ ਦੇ, ਉਹਨਾਂ ਦੇ ਘਰਾਂ ਦਾ ਘਿਰਾਓ ਕਰਨ ਤੇ ਜੋ ਕਾਲ ਆਈ ਸੀ, ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜੋ ਅਸੀਂ ਮਾਨਸਾ ਜ਼ਿਲ੍ਹੇ ਵੱਲੋਂ BUDHLADA ਵਿਖੇ ਜੋ ਜ਼ਿਲ੍ਹੇ ਦੇ ਪ੍ਰਧਾਨ ਰਾਕੇਸ਼ ਜੈਨ ਜੀ ਦੇ ਘਰ ਦਾ ਘਿਰਾਓ ਕੀਤਾ ਹੈ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਦੱਸਣ ਆਏ ਹਾਂ ਵੀ ਜਿਹੜਾ ਕਿਸਾਨ ਹੈ ਉਹ ਆਪਣੀਆਂ ਮੰਗਾਂ ਲਈ ਜਿਹੜਾ ਉਹ ਦਿੱਲੀ ਜਾਣਾ ਚਾਹੁੰਦਾ ਹੈ, ਸੋ ਉਹਨਾਂ ਨੂੰ ਦਿੱਲੀ ਜਾਣ ਦਿਓ, ਸੰਘਰਸ਼ ਕਰਨ ਦਿਓ, ਜਾਇਜ਼ ਮੰਗਾਂ ਨੇ। ਸੋ ਇਸ ਕਰਕੇ ਸੰਯੁਕਤ ਮੋਰਚਾ ਅੱਜ ਜਿਹੜਾ ਇਹ ਇੱਥੇ ਧਰਨਾ ਚਾਲੂ ਹੈ, ਇਹ ਦਿਨ ਰਾਤ ਦਾ ਧਰਨਾ ਚੱਲੇਗਾ। ਸੋ ਇਸ ਕਰਕੇ ਅਸੀਂ ਦੱਸਣ ਆਏ ਹਾਂ।
ਮੰਗਾਂ ਤਾਂ ਜਿਹੜੀਆਂ ਸਾਡੀਆਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਪਹਿਲਾਂ ਦਿੱਲੀ ਧਰਨਾ ਲਾ ਕੇ ਆਇਆ ਸੀ, ਉਹਦੇ ਜਿਹੜਾ ਸਾਨੂੰ ਲਿਖਤੀ ਰੂਪ ਦਿੱਤਾ ਸੀ, ਉਹ ਸਾਰੀਆਂ ਹੀ ਬਕਾਇਆ ਮੰਗਾਂ ਨੇ, ਜਿਹਦੇ ਵਿੱਚ ਮੇਨ ਹੈ ਵੀ ਕਿ 23 ਫਸਲਾਂ ਤੇ MSP ਦਾ ਕਾਨੂੰਨ ਬਣਾਉਣਾ ਔਰ ਕਿਸਾਨੀ ਕਰਜ਼ੇ ਨੂੰ ਮੁਕਤ ਕਰਨਾ, ਬਾਕੀ ਲਖੀਮਪੁਰ ਖੀਰੀ ਵਾਲੇ, ਬਾਕੀ ਸਾਰੀਆਂ ਮੰਗਾਂ ਉਹੀ A to Z ਨੇ। ਇਹਦੇ ਲਈ ਹੁਣ ਸਾਡੇ ਤੋਂ ਇੱਕ ਵੱਖਰਾ ਗਰੁੱਪ ਹੋਇਆ ਸੀ, ਉਹਨੇ ਨਾਂ ਧਰਿਆ ਸੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਉਹ ਦਿੱਲੀ ਜਾਣਾ ਚਾਹੁੰਦਾ ਸੀ। ਅਸੀਂ ਤਾਂ ਚਾਹੁੰਦੇ ਸੀ ਵੀ ਇਕੱਠੇ ਚੱਲੀਏ, ਪਰ ਉਹ ਕਹਿੰਦੇ ਵੱਖਰੇ ਤੌਰ ਤੇ ਅਸੀਂ ਜਾਵਾਂਗੇ। ਉਹਨਾਂ ਨੂੰ ਇਜਾਜ਼ਤ ਸੀ, ਰਾਈਟ ਆ, ਉਹਨਾਂ ਦਾ ਹੱਕ ਬਣਦਾ, ਮੰਗਾਂ ਉਹਨਾਂ ਕੋਲੋਂ ਵੀ ਇਹੀ ਨੇ। ਪਰ ਉਹਨਾਂ ਨੂੰ ਰਸਤੇ ਦੇ ਵਿੱਚ ਦੋ ਬਾਰਡਰਾਂ ਥਾਣੀ ਕ੍ਰਾਸ ਕਰ ਰਹੇ ਸੀ, ਬਹੁਤ ਵੱਡਾ ਜਲੀਲ ਕੀਤਾ ਗਿਆ, ਬਹੁਤ ਵੱਡਾ ਹੱਤਿਆਚਾਰ ਕਰਿਆ ਗਿਆ। ਅਸੀਂ ਉਸ ਹੱਤਿਆਚਾਰ ਦੇ ਵਿਰੋਧ 'ਚ ਅੱਜ ਸਾਰੇ ਟੋਲ ਪਲਾਜ਼ੇ ਪੰਜਾਬ ਦੇ ਔਰ ਬੀਜੇਪੀ ਦੇ ਜਿਹੜੇ ਪ੍ਰਧਾਨ ਨੇ ਜ਼ਿਲ੍ਹੇ ਦੇ ਔਰ ਕੇਂਦਰੀ ਆਗੂ ਨੇ, ਜਿਹੜੇ ਹਾਈਲਾਈਟ ਵੱਡੇ ਆਗੂ ਨੇ, ਉਹਨਾਂ ਦੇ ਘਿਰਾਓਆਂ ਦਾ ਜਿਹੜਾ ਘਰਾਂ ਦਾ ਘਿਰਾਓ ਕੀਤਾ ਹੈ ਔਰ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਲੋਕਤੰਤਰ ਨੂੰ ਬਹਾਲ ਕੀਤਾ ਜਾਵੇ, ਇਹ ਜਿਹੜਾ ਲੋਕਤੰਤਰ ਦੀਆਂ ਜੜ੍ਹਾਂ ਪੁੱਟੀਆਂ ਜਾ ਰਹੀਆਂ ਨੇ, ਅਸੀਂ ਉਹਨੂੰ ਵੀ ਰੋਕੀਏ, ਦਿੱਲੀ ਦੇ ਰਸਤੇ ਚਾਲੂ ਕੀਤੇ ਜਾਣ ਤਾਂ ਕਿ ਜਿਹੜਾ ਵਪਾਰ ਦਾ ਸਮਾਨ ਆ ਉਹ ਆਉਣ ਜਾਣ ਲੱਗੇ। ਇਹਦੇ ਲਈ ਪੰਜਾਬ ਦੇ ਜਿਹੜਾ ਵਪਾਰੀ ਵਰਗ ਹੈ ਬਹੁਤ ਦੁਖੀ ਹੈ ਇਸ ਗੱਲ ਲਈ। ਅਸੀਂ ਚਾਹੁੰਦੇ ਹਾਂ, ਠੀਕ ਹੈ, ਦੋ ਕੁ ਬਾਰਡਰਾਂ ਤੇ ਕਿਸਾਨ ਬੈਠੇ ਨੇ, ਬਾਕੀ ਦੇ 7-8 ਬਾਰਡਰ ਕਿਉਂ ਰੋਕੇ ਨੇ, ਇਸ ਲਈ ਉਹ ਖੋਲ੍ਹੇ।
ਮੈਂ ਇਹ ਗੱਲ ਕਹਿਣਾ, ਸਭ ਨੂੰ ਰਾਈਟ ਹੈ ਆਪਣੀ ਗੱਲ ਕਹਿਣ ਦਾ।
ਆਪਾਂ ਇੱਕ ਲੋਕਤੰਤਰ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਸਭ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ ਅਤੇ ਮੇਰੇ ਕਿਸਾਨ ਵੀਰ ਵੀ ਆਪਣੀ ਗੱਲ ਰੱਖਣ ਵਾਸਤੇ ਆਏ ਨੇ। ਇਹਨਾਂ ਨੇ ਫੈਸਲਾ ਕੀਤਾ ਵੀ ਅਸੀਂ ਭਾਰਤੀ ਜਨਤਾ ਪਾਰਟੀ ਦੇ ਜਾਣੀ ਕਿ ਜ਼ਿਲ੍ਹਾ ਪ੍ਰਧਾਨ ਜਾਂ ਕੋਈ MLA ਜਾਂ MP ਉਹਨਾਂ ਦੇ ਬਾਰਾਂ ਮੂਹਰੇ ਧਰਨਾ ਲਾਉਣਾ ਹੈ। ਚਲੋ, ਇਹਨਾਂ ਦਾ ਰਾਈਟ ਹੈ, ਜਿਵੇਂ ਇਹਨਾਂ ਨੇ ਕਿਵੇਂ ਵੀ ਇਹਨਾਂ ਨੇ ਕੋਈ ਸਿਸਟਮ ਬਣਾਇਆ ਹੋਊਗਾ, ਪਾਰਟੀ ਨੇ ਆਪਣਾ ਬੈਠ ਕੇ, ਸੰਗਠਨ ਨੇ ਇਹਨਾਂ ਨੇ ਬੈਠ ਕੇ ਤੈਅ ਕੀਤਾ ਹੋਊਗਾ। ਤਾਂ ਸਾਨੂੰ ਤਾਂ ਦੇਖੋ ਕੋਈ ਉਹ ਨਹੀਂਗਾ, ਪਰ ਇੱਕ ਗੱਲ ਇਹ ਹੈ ਕਿ ਜਾਣੀ ਕਿ ਵੀ ਅਸੀਂ ਜੋ ਸਰਕਾਰ ਕਹਿੰਦੀ ਹੈ ਵੀ ਅਸੀਂ ਇਹਨਾਂ ਨਾਲ ਪਿਆਰ ਬੈਠ ਕੇ ਇਸ ਮਸਲੇ ਨੂੰ ਹੱਲ ਕਰਨ ਨੂੰ ਤਿਆਰ ਹਾਂ, ਔਰ ਸਰਕਾਰ ਨੇ ਪਿਛਲੇ ਦਿਨੀ ਚਾਰ ਮੀਟਿੰਗਾਂ ਕੀਤੀਆਂ ਵੀ ਨੇ। ਤਾਂ ਮੇਰੀ ਤਾਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਉਹ ਇਹ ਬੈਠ ਕੇ ਇਸ ਮਸਲੇ ਨੂੰ ਪਿਆਰ ਨਾਲ ਜਾਣੀ ਕਿ ਉਹਨੂੰ ਹੱਲ ਕਰਨ ਦੀ ਵੱਲ ਵਧਣਾ ਚਾਹੀਦਾ।
ਤੁਹਾਡੇ ਨਾਲ ਇਹਨਾਂ ਨੇ ਮੁਲਾਕਾਤ ਕੀਤੀ ਹੈ ਹੁਣ?
ਨਹੀਂ, ਮੇਰੇ ਨਾਲ ਕੋਈ ਅਜੇ ਮੁਲਾਕਾਤ ਨਹੀਂ ਹੋਈ, ਅਜੇ ਨਹੀਂ ਅਜੇ ਕੁਛ ਹੈਗਾ।
ਜੀ।
ਜੀ।
ਤੇ।